ਇੱਕ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਤੋਂ ਸਿਲਸਿਲਾ ਅਸੀਂ ਚਾਲੂ ਕੀਤਾ ਸੀ ਕਮੇਟੀਆਂ ਬਣਾਉਣ ਦਾ ਇੰਡਸਟਰੀ ਰਿਲੇਟਡ। ਤਿੰਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ, ਉਹ ਟੈਕਸਟਾਈਲ ਰਿਲੇਟਡ ਸੀ, ਇੱਕ ਸਪਿਨਿੰਗ ਤੇ ਵੀਵਿੰਗ, ਇੱਕ ਡਾਈਂਗ ਐਂਡ ਫਿਨਿਸ਼ਿੰਗ ਤੇ ਤੀਜੀ ਅਪੈਰਲ ਦੀ। ਅੱਜ ਅਸੀਂ ਉਸ ਸਿਲਸਿਲੇ 'ਚ 6 ਕਮੇਟੀਆਂ ਦੀ ਅਨਾਉਂਸਮੈਂਟ ਹੋਰ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰ ਗੁੱਡਸ। ਇਹਦੇ 'ਚ 12 ਮੈਂਬਰ ਹੈਗੇ। ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ, ਉਹ ਰਜੇਸ਼ ਖਰਬੰਦਾ ਜੀ ਹੈਗੇ ਲਿਵੀਆ ਸਪੋਰਟਸ ਜਲੰਧਰ ਤੋਂ, ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ, ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੱਤੀ ਹੈ। ਉਸ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਆ ਅਸੀਂ, ਮਸ਼ੀਨ ਐਂਡ ਹੈਂਡ ਟੂਲਸ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਏ ਆ, ਉਹ ਅਸ਼ਵਨੀ ਕੁਮਾਰ ਹੈ। ਉਹ ਪ੍ਰੈਜ਼ੀਡੈਂਟ ਵੀ ਰਹੇ ਹੈ FIEO ਦੇ, ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਔਰ ਵਿਕਟਰ ਫੋਰਜਿੰਗਸ ਇਹਨਾਂ ਦੀ ਕੰਪਨੀ ਹੈ ਜਲੰਧਰ ਤੋਂ, ਉਹਨਾਂ ਨੂੰ ਚੇਅਰਮੈਨ ਬਣਾਇਆ। ਤੀਜੀ ਜਿਹੜੀ ਕਮੇਟੀ ਹੈ, ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ। ਉਹਦੇ ਵਿੱਚ LT foods ਦੇ ਦਾਵਤ ਰਾਈਸ, ਦਾਵਤ ਦੇ ਨਾਮ ਤੋਂ ਜ਼ਿਆਦਾ ਮਸ਼ਹੂਰ ਹੈ ਪੂਰਾ ਬ੍ਰਾਂਡ, ਇਹ ਅੰਮ੍ਰਿਤਸਰ ਤੋਂ ਹੈਗੇ, ਅਸ਼ੋਕ ਅਰੋੜਾ, ਉਹਨਾਂ ਨੂੰ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹਸਪਿਟੈਲਿਟੀ ਹੈ। ਇਹਦੇ 'ਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ, ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ Punjab ਦਾ ਗੁਰੂਆਂ ਦੀ ਨਗਰੀ ਤੋਂ ਚਾਲੂ ਹੁੰਦਾ ਹੈ। ਇਹਨਾਂ ਦੇ ਬੈਸਟ ਵੈਸਟਰਨ ਹੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਹਨਾਂ ਦਾ ਇੰਟਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ। ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ, ਚੇਅਰਮੈਨ। ਨੈਕਸਟ ਹੈਵੀ ਮਸ਼ੀਨਰੀ ਹੈ। ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ। ਇਹਦੇ ਵਿੱਚ ਇੰਟਰਨੈਸ਼ਨਲ ਟਰੈਕਟਰਸ ਲਿਮਟਿਡ ਹੁਸ਼ਿਆਰਪੁਰ, ਸੋਨਾਲਿਕਾ ਜਿਹੜਾ ਤੁਸੀਂ ਬ੍ਰਾਂਡ ਨੇਮ ਤੋਂ ਮਸ਼ਹੂਰ ਹੋਵੋਗੇ, AS Mittal ਹੈਗੇ ਉਹਨਾਂ ਦੇ MD, ਉਹਨਾਂ ਨੂੰ ਅਸੀਂ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਜਿਹੜੀ ਅੱਜ ਦੀ ਲਾਸਟ ਕਮੇਟੀ ਹੈ, ਉਹ ਹੈਗੀ ਫਰਨੀਚਰ ਐਂਡ ਪਲਾਈ ਇੰਡਸਟਰੀ। ਉਹਦੇ ਵਿੱਚ ਵਰਗੋ ਪੈਨਲਜ਼ ਹੈ, ਇਹ ਵੀ ਹੁਸ਼ਿਆਰਪੁਰ ਦੀ ਕੰਪਨੀ ਹੈ ਤੇ ਨਰੇਸ਼ ਤਿਵਾੜੀ ਜੀ ਹੈਗੇ, ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਇਹ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲਾਂ ਹੈ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ ਕਿ ਇਹ ਇੰਡਸਟਰੀ ਹੋਰ ਗਰੋ ਕਰੇ ਔਰ ਨਵੇਂ ਇਨਵੈਸਟਰ ਵੀ ਇਸ ਇੰਡਸਟਰੀ ਵਿੱਚ ਸਾਡੇ ਸੂਬੇ 'ਚ ਆਉਣ। ਹਰ ਕਮੇਟੀ ਦੇ ਨਾਲ ADC will act as member secretary। ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ADC ਉਹਨਾਂ ਨਾਲ ਲਗਾਏ ਆ, ਜਲੰਧਰ ਦੇ ਹੈ ਤਾਂ ADC Jalandhar ਲਗਾਏ ਆ। ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗਸ ਔਰ ਜਿਹੜੇ ਮਿੰਟਸ ਹੈ ਉਹ ਡਰਾਫਟ ਕਰਨਗੇ। ਔਰ ਇਹ ਸਾਰੀ ਕਮੇਟੀਜ਼ ਜਿੰਨੀਆਂ ਹੈਗੀਆਂ, ਇਹ 6 ਅੱਜ ਦੀਆਂ ਤੇ 3 ਪਹਿਲਾਂ 9 ਹੋ ਗਈਆਂ, 15 ਕਮੇਟੀਜ਼ ਹੋਰ ਹੈ, ਉਹ ਵੀ ਅੰਡਰ ਪ੍ਰੋਸੈਸ ਹੈ ਡਰਾਫਟਿੰਗ ਦੇ। ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ, ਚੇਅਰਮੈਨਾਂ ਨੂੰ ਵੀ, ਮੈਂਬਰਸ ਨੂੰ ਵੀ, ਕਿ 1 ਅਕਤੂਬਰ ਤੱਕ ਸਾਨੂੰ ਇਹਨਾਂ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਹੈ ਸਾਨੂੰ ਦੇ ਦਿੱਤੇ ਜਾਣ, ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਹਨਾਂ ਨੂੰ ਪਾਲਿਸੀ 'ਚ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ। ਔਰ ਸਾਡਾ ਇਹੀ ਉਪਰਾਲਾ ਹੈ, ਕਿਉਂਕਿ ਹਰ ਸੈਕਟਰ ਦਾ ਆਪਣਾ ਪ੍ਰੋਬਲਮਸ ਹੁੰਦੇ, ਹਰ ਇਸ਼ੂਜ਼। ਅੱਗੇ ਕੀ ਹੁੰਦਾ ਸੀ, ਇੱਕ ਬਣ ਜਾਂਦੀ ਸੀਗੀ, ਕਿਸੇ ਨੂੰ ਸੂਟ ਕਰਦੀ ਸੀ ਪਾਲਿਸੀ, ਕਿਸੇ ਨੂੰ ਨਹੀਂ ਕਰਦੀ ਸੀ। ਔਰ ਇਹ ਸਾਰਾ ਜਿਹੜਾ ਉਪਰਾਲਾ ਹੈ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਜ਼ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਇਸ ਟਾਈਮ। ਕੋਈ ਕਿਸੇ ਭਰਾ ਦਾ ਸਵਾਲ ਹੋਵੇ।
ਨਹੀਂ, ਜਿਹੜੇ ਚੇਅਰਮੈਨ ਬਣਾਉਣਗੇ ਜੀ, ਇਹਨਾਂ ਨੂੰ ਕੋਈ ਡੈਜ਼ਿਗਨੇਟ ਵੀ ਕਰੋਗੇ, ਜਿਸ ਤਰੀਕੇ ਨਾਲ ਕਿਸੇ ਨੂੰ ਕੋਈ ਮਿਨਿਸਟਰ ਹੈ, ਕੋਈ ਸਟੇਟ ਮਿਨਿਸਟਰ ਦਾ ਰੋਲ ਹੈ?
ਦੇਖੋ, ਕੋਈ ਐਜ਼ it is designation ਨਹੀਂ ਦਿੱਤੀ ਬਈ ਇਹ ਹੈ, ਪਰ ਬਹੁਤ ਇੱਜ਼ਤ ਮਾਨ ਇਹਨਾਂ ਨੂੰ ਪੂਰਾ ਸਟਾਫ ਦੇ ਰਹੇ ਆ।
ਨਹੀਂ,
ਇਹਨਾਂ ਨੂੰ ਅਸੀਂ ਫਸਟ ਆਫ ਆਲ ਇਹਨਾਂ ਨੂੰ ਇੱਕ ADC ਦਿੱਤਾ, ਫਿਰ general manager, DIC will assist, ਫਿਰ ਇੱਕ ਸੈਕਟਰ ਆਫੀਸਰ ਦਿੱਤਾ। ਮਤਲਬ ਇੱਜ਼ਤ ਮਾਨ ਪੂਰੀ ਹੈ, ਬਟ ਕੋਈ ਡੈਜ਼ਿਗਨੇਸ਼ਨ ਨਹੀਂ ਹੈਗੀ ਐਜ਼ it is. ਹਾਂਜੀ।
ਕੀ ਹਵਾਈ ਸੇਵਾ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੁਣ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ?
ਪਹਿਲਾਂ ਤੁਸੀਂ ਇਹਦੇ ਬਾਰੇ ਸੁਣ ਲਓ, ਫਿਰ ਇਹਦੇ ਬਾਰੇ ਕੋਈ ਕੁਐਸਚਨ ਹੈ ਕਿਸੇ ਹੋਰ ਦਾ ਮੈਨੂੰ ਪੁੱਛ ਲਵੇ, ਉਸ ਤੋਂ ਬਾਅਦ ਫਿਰ ਮੈਂ ਹੋਰ ਇਸ਼ੂਜ਼ ਲੈਣਾ।
ਇਹਨਾਂ ਦਾ ਆਫਿਸ ਇਹਨਾਂ ਨੂੰ ਕੋਈ ਆਫਿਸ ਵੀ ਚੰਡੀਗੜ੍ਹ ਦਓਗੇ ਜਾਂ ਕਿਤੇ?
ਚੰਡੀਗੜ੍ਹ ਜੀ, ਜਦੋਂ ਇਹ ਚੰਡੀਗੜ੍ਹ ਆ ਕੇ ਮੀਟਿੰਗ ਕਰਨਾ ਚਾਹਣ, ਇਹਨਾਂ ਨੂੰ ਪੂਰੀ ਫੈਸਿਲਿਟੀ, ਪੂਰਾ ਉਦਯੋਗ ਭਵਨ ਇਹਨਾਂ ਦੀ ਸਰਵਿਸ ਤੇ ਹੈ। ਇਹ ਉੱਥੇ ਆ ਕੇ ਕਾਨਫਰੰਸ ਰੂਮ ਯੂਜ਼ ਕਰਨ, ਆਫਿਸ ਯੂਜ਼ ਕਰਨ, ਮੇਰਾ ਆਫਿਸ ਯੂਜ਼ ਕਰਨ, ਜੋ ਮਰਜ਼ੀ ਕਰਨ, ਪੂਰਾ ਇੱਜ਼ਤ ਮਾਨ ਇਹ ਕਮੇਟੀਆਂ ਨੂੰ ਮਿਲੇਗਾ। ਔਰ ਸਾਡੀ ਸਿਰਫ ਇਹੀ ਰਿਕੁਐਸਟ ਹੈ ਦੁਬਾਰਾ ਦੁਬਾਰਾ ਇਹਨਾਂ ਨੂੰ ਕਿ 1 ਅਕਤੂਬਰ ਦੀ ਜਿਹੜੀ ਡੈਡਲਾਈਨ ਆ ਉਹ ਪਲੀਜ਼ ਮੀਟ ਕਰ ਦਿੱਤੀ ਜਾਵੇ। ਜਿਹੜੀਆਂ ਅਸੀਂ ਪਿਛਲੀ ਕਮੇਟੀਆਂ ਬਣਾਈਆਂ ਸੀ, ਜੋ ਮੈਨੂੰ ਇਨਫੋਰਮੇਸ਼ਨ ਆ ਰਹੀ, ਉਹਨਾਂ ਨੇ ਕੰਮ ਵੀ ਚਾਲੂ ਕਰਤਾ। ਹਾਂਜੀ।
ਸਰ।
ਮੀਟਿੰਗ ਹੁਆ ਕਰੇਗੀ?
ਹਾਂਜੀ।
Every committee will meet once a month?
ਨਹੀਂ, it's up to the chairman and the committee. They can meet after every 15 days, one month. We don't have that condition. They can meet 10 times, 5, doesn't matter, as long as they meet our requested deadline of 1st October.
My last question. When we are going to declare the new elite industrial policy?
ਬਸ ਜੀ, ਇਸ ਤੋਂ ਬਾਅਦ ਜਦੋਂ ਇਹ 1 ਅਕਤੂਬਰ ਤੋਂ ਬਾਅਦ ਆ ਗਏ, ਅਸੀਂ ਇਹ ਸਾਰੇ ਇਹਨਾਂ ਦੇ ਜਿਹੜੇ ਇਹਨਾਂ ਦੇ ਸੁਜੈਸ਼ਨਸ ਹੋਣਗੇ, ਇਨਕੋਰਪੋਰੇਟ ਕਰਕੇ ਉਸ ਤੋਂ ਬਾਅਦ ਜਲਦੀ ਕਰਦਾ।
Likely.
Another month, ਨਵੰਬਰ ਚ ਲਾ ਲਓ ਤੁਸੀਂ, ਨਵੰਬਰ ਨੂੰ। ਬਸ ਜੀ, ਠੀਕ ਹੈ ਜੀ।
ਹਾਂਜੀ ਸਰ।
ਹੁਣ ਤੁਸੀਂ ਪੁੱਛੋ ਕੀ ਸਵਾਲ।
ਏਅਰਪੋਰਟ ਦੇ ਇਸ਼ੂ, ਏਅਰਪੋਰਟ ਨੂੰ ਕੀ ਜਿਹੜੀ ਚਰਚਾਵਾਂ ਚੱਲ ਰਹੀਆਂ ਜੀ, ਪੋਸਟਪੋਨ ਹੋ ਗਿਆ ਜੀ ਉਹ?
ਸਰ, 27 ਤਰੀਕ ਨੂੰ ਤੁਸੀਂ ਕਿਹਾ ਸੀਗਾ ਤੇ ਹੁਣ ਉਹ ਪੋਸਟਪੋਨ ਹੋ ਗਿਆ।
ਨਹੀਂ ਜਨਾਬ, ਮੈਂ ਨਹੀਂ ਕਿਹਾ ਸੀ 27 ਤਰੀਕ ਨੂੰ। ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਕਿਹਾ ਸੀ। ਪ੍ਰਾਈਮ ਮਿਨਿਸਟਰ ਆਫਿਸ ਨੇ ਇਹ ਡੇਟ ਫਾਈਨਲਾਈਜ਼ ਕੀਤੀ ਸੀਗੀ, ਪਰ ਕੋਈ ਟੈਕਨੀਕਲ ਇਸ਼ੂ ਕਰਕੇ ਸਾਨੂੰ ਵੀ ਪੂਰੀ ਡਿਟੇਲ 'ਚ ਨਹੀਂ ਦੱਸਿਆ ਗਿਆ, ਇਹ ਪੋਸਟਪੋਨ ਹੋ ਗਈ।
ਸਰ, ਹੁਣ
ਇਹ ਸੈਂਟਰਲ ਗਵਰਨਮੈਂਟ ਤੋਂ ਡੇਟ ਆਈ ਸੀ, ਕੋਈ ਅਸੀਂ ਨਹੀਂ ਦਿੱਤੀ ਸੀ।
ਕਦ ਤੱਕ ਹੈਗੀ ਉਮੀਦ ਜੀ?
ਕਦੋਂ?
ਨਹੀਂ, ਹੁਣ ਅਸੀਂ ਲੱਗੇ ਹੋਏ ਹਾਂ ਵੀ ਜੋ ਵੀ ਹੈ ਇਹਨੂੰ ਜਲਦੀ ਕਰੋ। ਹੁਣ ਏਅਰ ਇੰਡੀਆ ਨਾਲ ਵੀ ਮੈਂ ਫੋਲੋ ਅਪ ਕਰ ਰਿਹਾ ਸੀ ਕਿ ਤੁਸੀਂ ਵੀ ਆਪਣੀ ਤਿਆਰੀ ਚਾਲੂ ਕਰੋ ਫਲਾਈਟ ਦੀ। ਉਹ ਕਹਿੰਦੇ ਏਅਰਪੋਰਟ ਅਥਾਰਟੀ ਤੋਂ ਸਾਨੂੰ ਇੱਕ ਸਪੈਸੀਫਿਕ ਡੇਟ ਚਾਹੀਦੀ ਹੈ ਤਾਂ ਕਿ ਅਸੀਂ ਟਿਕਟਾਂ ਦੀ ਬੁਕਿੰਗ ਤਾਂ ਪਾ ਸਕੀਏ, ਤਾਂ ਹੀ ਪਾ ਸਕਾਂਗੇ ਕਿ ਕਿਸ ਦਿਨ ਹੋਏਗੀ। ਸੋ ਕੋਈ ਕੋਆਰਡੀਨੇਸ਼ਨ ਹੈ, ਉਹ ਡੀਸੀ ਸਾਹਿਬ ਵੀ ਲੱਗੇ ਹੋਏ, ਮੈਂ ਵੀ ਲੱਗਿਆ, ਤੇ ਹੋਪਫੁਲੀ ਜਲਦੀ ਨਵੀਂ ਡੇਟ ਆ ਜਾਏ।
ਸਰ, ਇੱਕ ਕਈ ਫਰਮਸ ਨੇ ਜਿਹੜੀਆਂ ਉਹ ਬੋਗਸ ਬਿਲਿੰਗ ਦੇ ਵਿੱਚ ਇਨਵੋਲਵ ਨੇ ਤੇ multi crore loss state exchequer ਨੂੰ ਹੋ ਰਿਹਾ ਹੈਗਾ, ਉਹਦੇ ਵਾਸਤੇ ਵੀ।
ਕਾਹਦੇ 'ਚ?
ਜੀਐਸਟੀ ਦੀ ਬੋਗਸ ਬਿਲਿੰਗ ਦੀ
GST bogus billing.
ਚਲੋ, ਇਹ ਮੇਰੇ ਖਿਆਲ ਫਾਈਨੈਂਸ ਡਿਪਾਰਟਮੈਂਟ ਤੇ ਰੈਵਨਿਊ department the issue ਹੈ।
Sir, being an industry minister, because industrialist involved ਨੇ ਇਹਦੇ ਵਿੱਚ ਤੇ ਉਹ।
ਤੇ ਮੈਂ ਤਾਂ ਇੱਕੋ ਰਿਕੁਐਸਟ ਕਰੂੰਗਾ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਕਿ ਜੋ ਕੰਮ ਹੈ ਠੀਕ ਕਰੋ, ਤਾਂ ਕਿ ਨਾ ਤੁਹਾਨੂੰ ਟੈਨਸ਼ਨ ਹੋਵੇ, ਨਾ ਪ੍ਰੋਬਲਮ ਹੋਵੇ। ਹਾਂਜੀ।
ਸਰ, ਇੱਕ ਲੋਕਲ ਲੈਵਲ ਤੇ ਵੀ ਇਸ਼ੂਜ਼ ਨੇ ਕਿ ਜਿਹੜਾ MLA, mayor and MC commissioner ਦੇ, ਮਤਲਬ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੇ
ਇਸ਼ੂ ਚੱਲ ਰਹੇ ਤਾਲਮੇਲ ਨਹੀਂ ਸਹੀ ਆਪਸ ਵਿੱਚ।
ਇਸ਼ੂਜ਼ ਚੱਲ ਰਹੇ ਨੇ ਜਿਹੜੇ, ਕਿਉਂਕਿ ਕੱਲ ਵੀ ਐਫਐਨਸੀਸੀ ਮੀਟਿੰਗ ਉਹ ਪੋਸਟਪੋਨ ਕੀਤੀ ਗਈ ਸੀ ਚੱਕਰ ਦੇ ਵਿੱਚ ਕਿ ਉਹਨਾਂ ਦੇ ਆਪਸ ਆਪਣੇ।
ਤੇ ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ ਤੇ ਮੈਂ ਪਤਾ ਕਰਕੇ ਤਾਂ ਹੀ ਦੱਸ ਸਕਦਾ।
ਨਹੀਂ ਨਹੀਂ ਸਰ, ਉਹ ਐਸਕੇਪ ਨਾ ਕਰੋ। ਨਹੀਂ, it's a very much important question.
ਨਹੀਂ, ਮੈਨੂੰ ਹੈ ਹੀ ਨਹੀਂ।
ਨਹੀਂ, ਕਿਆ ਇਹਨਾਂ ਨਾਲ ਜਿਹੜਾ ਅਖਬਾਰਾਂ ਵਿੱਚ ਛਪਿਆ ਉਹੀ ਲਾ ਲਓ, ਅਖਬਾਰ ਤਾਂ ਪੜ੍ਹਦੇ ਹੋ, ਜਿਹੜਾ ਕੁਝ ਇਹ ਹੋਇਆ ਹੈ, ਇਹ ਇਹਨਾਂ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹਿੱਟ ਨਹੀਂ ਹੋਈ?
ਹਾਂ, ਨਹੀਂ, ਡਿਵੈਲਪਮੈਂਟ ਨਹੀਂ ਹਿੱਟ ਹੋਣ ਦੇਵਾਂਗੇ। ਜੇ ਕਿਸੇ ਦੇ ਪਰਸਨਲ ਇਸ਼ੂਜ਼ ਹੈ, ਬੈਠ ਕੇ ਸੌਰਟ ਆਊਟ ਹੋ ਜਾਏ।
ਨਹੀਂ ਸਰ, ਉਹਨਾਂ ਨੇ ਵਾਕਆਊਟ ਕਰ ਦਿੱਤਾ, ਮੇਅਰ, ਡਿਪਟੀ ਮੇਅਰ ਨੇ ਔਰ ਸੀਨੀਅਰ ਡਿਪਟੀ ਮੇਅਰ ਨੇ।
ਚਲੋ ਮੈਂ ਦੇਖ
ਸਰ, ਇੱਕ ਹਲਵਾਰਾ ਏਅਰਪੋਰਟ ਦੀ ਗੱਲ ਕਰਦੇ ਹਾਂ ਸਰ, ਜਿਹੜਾ ਉਹਦਾ ਅਪਰੋਚ ਹੈ ਜਾਂ ਪਰ ਲੁਧਿਆਣਾ ਤੋਂ ਲੈ ਕੇ ਆਪਾਂ ਉੱਥੇ 40 ਕਿਲੋਮੀਟਰ ਦਾ ਸਟ੍ਰੈਚ ਹੈਗਾ, ਉਹ ਟਰੈਵਲ ਕਾਫੀ ਹਰਡਲ ਹੈਗੀਆਂ ਉਹਦੇ ਲਈ। ਉਹਦੇ ਲਈ ਆਪਾਂ ਕੀ ਕਰ ਰਹੇ?
ਨਹੀਂ, ਕੋਈ ਹਰਡਲ ਨਹੀਂ। ਦੇਖੋ, ਜਿੱਥੇ ਤੱਕ ਆਪਾਂ ਲੈਫਟ ਹਲਵਾਰਾ ਮਿਲਦੇ, NHAI national highway ਹੈ, ਕੋਈ ਹਰਡਲ ਨਹੀਂ।
ਜਦੋਂ ਸਰ ਆਪਾਂ ਹਾਂਜੀ ਸਰ, ਜਿਹੜਾ ਉੱਥੇ ਆਪਣਾ ਸਰਵਿਸ ਰੋਡ ਹੈਗਾ, ਤੁਸੀਂ ਜਦੋਂ ਮੈਂ ਵੀ ਗਿਆ ਉਹਦੇ ਉੱਤੇ, ਉੱਥੇ ਸਰ ਸਰਵਿਸ ਰੋਡ।
ਜਦੋਂ ਲੈਫਟ ਮੁੜ ਗਏ, ਉੱਥੇ ਵੀ ਕੋਈ ਹਰਡਲ ਨਹੀਂ। ਨਹੀਂ, ਸਰਵਿਸ ਰੋਡ ਤਾਂ ਸਿਰਫ ਇੱਕ ਪੈਚ ਹੈ ਜਿੱਥੋਂ ਰਾਈਟ ਮੁੜ ਕੇ ਏਅਰਪੋਰਟ ਤੱਕ ਜਾਣਾ ਹੁੰਦਾ। ਉਹ ਪਹਿਲੀ ਗੱਲ ਤਾਂ ਉਹ ਸਰਵਿਸ ਰੋਡ ਅਸੀਂ ਸਾਰੀ ਰੀਲੇ ਹੋ ਰਹੀ ਹੈ, ਠੀਕ ਹੋ ਰਹੀ। ਬਟ ਜਿਹੜਾ NHAI ਬਣ ਰਿਹਾ, ਇੱਕ ਤਾਂ ਲੁਧਿਆਣਾ ਬਠਿੰਡਾ ਬਣ ਰਿਹਾ, ਇੱਕ ਬਣ ਰਿਹਾ ਦਿੱਲੀ ਕਟਰਾ, ਇਹ ਸਾਰਿਆਂ ਦਾ ਰਸਤਾ ਹਲਵਾਰਾ ਏਅਰਪੋਰਟ ਜਾਏਗਾ।
ਹਾਂਜੀ, ਦਿੱਲੀ ਕਟਰਾ।
ਵਨਸ they are complete ਤਾਂ you will another 15 minutes will be saved. ਕੰਮ ਚੱਲ ਰਿਹਾ, ਜਲਦੀ ਖਤਮ ਹੋ ਜਾਏਗਾ 2-3 ਮਹੀਨਿਆਂ ਵਿੱਚ।
मिनिस्टर साहब, ये जो लोग बोल रहे हैं कि आपने बोला 27 को इनॉग्रेशन होगा, बीजेपी कांग्रेस कह रही है कि आपने मतलब जल्दबाजी में क्रेडिट लेने के लिए ये किया, मतलब उस दिन।
ਨਹੀਂ, ਇਹ ਮੈਂ ਤੁਹਾਨੂੰ ਆਫੀਸ਼ੀਅਲ ਕਮਿਊਨੀਕੇਸ਼ਨ ਦਿਖਾ ਸਕਦਾ ਏਅਰਪੋਰਟ ਅਥਾਰਟੀ ਆਫ ਇੰਡੀਆ ਤੋਂ, ਉਹਨਾਂ ਤੋਂ ਡੇਟ ਆਈ ਸੀ, ਕੋਈ ਜਲਦਬਾਜ਼ੀ 'ਚ ਨਹੀਂ ਕਿਸੇ ਨੇ ਅਨਾਉਂਸ ਕੀਤਾ।
फिर अब कब है इसका इनॉग्रेशन?
ਨਹੀਂ, ਉਹ ਹੁਣ ਡੇਟ ਪ੍ਰਾਈਮ ਮਿਨਿਸਟਰ ਆਫਿਸ, ਮਤਲਬ ਏਅਰਪੋਰਟ ਅਥਾਰਟੀ ਤੋਂ ਆਣੀ ਹੈ, but they will give the date when they get from Prime Minister office. ਇਹਦੇ 'ਚ ਮੈਂ ਕੀ ਕ੍ਰੈਡਿਟ ਲਿੱਤਾ? ਜੇ ਮੈਂ ਡੇਟ ਅਨਾਉਂਸ ਕਰਤੀ, ਏਅਰਪੋਰਟ ਅਥਾਰਟੀ ਨੇ ਜੋ ਦਿੱਤੀ। नहीं, जल्दीबाजी तो तब हो अगर हमारे पास ऑफिशियल कम्युनिकेशन नहीं आई। डिप्टी कमिश्नर के पास ऑफिशियल कम्युनिकेशन आई, उन्होंने मुझे दे दिया, मैंने आप लोगों को बता दिया। आगे से वेट कर लिया करेंगे दूसरी तीसरी कम्युनिकेशन लेने से।
बेटर है वो आप लेटर भी आप आउट कर दो,
हाँ,
कर देते हैं, कर देते हैं, आज ही भेज देंगे
वो ज़्यादा बेटर।
ਸਰ,
आपको।
क्योंकि एलिगेशन लगती है ना कि हाँ जी।
ਜਿਹੜੇ ਲੋਕ ਸਭਾ ਮੈਂਬਰ ਨੇ ਅਮਰ ਸਿੰਘ, ਉਹ ਕਹਿੰਦੇ ਅਨਕੰਪਲੀਟ ਆ, ਇਸ ਕਰਕੇ ਜਿਹੜਾ ਇਹ ਡਿਲੇ ਹੋਇਆ ਹੈ।
ਨਹੀਂ, ਜਦੋਂ ਉਹਨਾਂ ਨੇ ਡੇਟ ਫਾਈਨਲ ਕੀਤੀ, ਉਦੋਂ ਨਹੀਂ ਉਹਨਾਂ ਨੂੰ ਪਤਾ ਸੀ ਕੰਪਲੀਟ ਹੈ, ਇਨਕੰਪਲੀਟ ਹੈ। ਏਅਰਪੋਰਟ ਅਥਾਰਟੀ ਦੇ ਇੱਥੇ ਆਫੀਸਰ ਬੈਠੇ ਆ, ਉਹਨਾਂ ਦੇ ਆਫੀਸਰ ਸਾਰੇ ਦੇਖ ਰਹੇ ਆ, ਉਹਨਾਂ ਦੀ ਰਿਪੋਰਟ ਤੇ ਹੀ ਉਹਨਾਂ ਨੇ ਡੇਟ ਲਿੱਤੀ ਹੋਣੀ। ਪ੍ਰਾਈਮ ਮਿਨਿਸਟਰ ਸਾਹਿਬ ਤੋਂ ਲੈ ਰਹੇ ਆ ਡੇਟ। ਕੋਈ ਇਹ ਤਾਂ ਹੈ ਨਹੀਂ ਵੀ ਕੋਈ ਉਹਨਾਂ ਦੇ ਅਫਸਰ ਨੂੰ ਗਲਤੀ ਲੱਗ ਗਈ, ਕਿਤੇ ਲੱਗ ਗਈ। It means they are at fault. It's not incomplete, airport is complete. ਬਾਕੀ ਥੋੜੇ ਥੋੜੇ ਉਹ ਕਹਿੰਦੇ ਰਹਿੰਦੇ ਇਹ ਵੀ ਕਰ ਲਓ, ਉਹ ਵੀ ਕਰ ਲਓ, ਬਟ ਏਅਰਪੋਰਟ is complete. ਹਾਂਜੀ।
ਇਹਦਾ ਕਹਿਣ ਦਾ ਮਤਲਬ ਸਰ, ਜਲਦਬਾਜ਼ੀ ਡੇਟ ਦੇ ਦਿੱਤੀ ਗਈ ਸੀਗੀ, ਇਨਕੰਪਲੀਟ ਸੀ ਤਾਂ ਜੇ ਇਨਕੰਪਲੀਟ ਸੀਗਾ ਤੇ ਫਿਰ ਜਲਦਬਾਜ਼ੀ ਡੇਟ ਦੇ ਦਿੱਤੀ ਗਈ ਉਹਨਾਂ ਵੱਲੋਂ।
ਨਹੀਂ, ਫਿਰ ਇਹ ਤਾਂ ਜਿਨ੍ਹਾਂ ਨੇ ਦਿੱਤੀ ਉਹਨਾਂ ਨੂੰ ਪੁੱਛੋ ਨਾ, ਕੋਈ ਛੋਟੀ ਏਜੰਸੀ ਤੋਂ ਤਾਂ ਡੇਟ ਆਈ ਨਹੀਂ। ਚਲੋ ਠੀਕ ਹੈ ਜੀ, thank you very much.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਇੱਕ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਤੋਂ ਸਿਲਸਿਲਾ ਅਸੀਂ ਚਾਲੂ ਕੀਤਾ ਸੀ ਕਮੇਟੀਆਂ ਬਣਾਉਣ ਦਾ ਇੰਡਸਟਰੀ ਰਿਲੇਟਡ। ਤਿੰਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ, ਉਹ ਟੈਕਸਟਾਈਲ ਰਿਲੇਟਡ ਸੀ, ਇੱਕ ਸਪਿਨਿੰਗ ਤੇ ਵੀਵਿੰਗ, ਇੱਕ ਡਾਈਂਗ ਐਂਡ ਫਿਨਿਸ਼ਿੰਗ ਤੇ ਤੀਜੀ ਅਪੈਰਲ ਦੀ।
ਅੱਜ ਅਸੀਂ ਉਸ ਸਿਲਸਿਲੇ 'ਚ 6 ਕਮੇਟੀਆਂ ਦੀ ਅਨਾਉਂਸਮੈਂਟ ਹੋਰ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰ ਗੁੱਡਸ। ਇਹਦੇ 'ਚ 12 ਮੈਂਬਰ ਹੈਗੇ। ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ, ਉਹ ਰਜੇਸ਼ ਖਰਬੰਦਾ ਜੀ ਹੈਗੇ ਲਿਵੀਆ ਸਪੋਰਟਸ ਜਲੰਧਰ ਤੋਂ, ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ, ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੱਤੀ ਹੈ। ਉਸ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਹੈ ਅਸੀਂ, ਮਸ਼ੀਨ ਐਂਡ ਹੈਂਡ ਟੂਲਸ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਏ ਆ, ਉਹ ਅਸ਼ਵਨੀ ਕੁਮਾਰ ਹੈ। ਉਹ ਪ੍ਰੈਜ਼ੀਡੈਂਟ ਵੀ ਰਹੇ ਹੈ FIEO ਦੇ, ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਔਰ ਵਿਕਟਰ ਫੋਰਜਿੰਗਸ ਇਹਨਾਂ ਦੀ ਕੰਪਨੀ ਹੈ ਜਲੰਧਰ ਤੋਂ, ਉਹਨਾਂ ਨੂੰ ਚੇਅਰਮੈਨ ਬਣਾਇਆ। ਤੀਜੀ ਜਿਹੜੀ ਕਮੇਟੀ ਹੈ, ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ। ਉਹਦੇ ਵਿੱਚ LT foods ਦੇ ਦਾਵਤ ਰਾਈਸ, ਦਾਵਤ ਦੇ ਨਾਮ ਤੋਂ ਜ਼ਿਆਦਾ ਮਸ਼ਹੂਰ ਹੈ ਪੂਰਾ ਬ੍ਰਾਂਡ, ਇਹ ਅੰਮ੍ਰਿਤਸਰ ਤੋਂ ਹੈਗੇ ਅਸ਼ੋਕ ਅਰੋੜਾ, ਉਹਨਾਂ ਨੂੰ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹੌਸਪਿਟੈਲਿਟੀ ਹੈ। ਇਹਦੇ 'ਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ, ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ Punjab ਦਾ ਗੁਰੂਆਂ ਦੀ ਨਗਰੀ ਤੋਂ ਚਾਲੂ ਹੁੰਦਾ ਹੈ, ਇਹਨਾਂ ਦੇ ਬੈਸਟ ਵੈਸਟਰਨ ਹੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਹਨਾਂ ਦਾ ਇੰਟਰਸਟ ਹੈ ਟੂਰਿਜ਼ਮ ਤੇ ਹੌਸਪਿਟੈਲਿਟੀ 'ਚ। ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ, ਚੇਅਰਮੈਨ। ਨੈਕਸਟ ਹੈਵੀ ਮਸ਼ੀਨਰੀ ਹੈ। ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ। ਇਹਦੇ ਵਿੱਚ ਇੰਟਰਨੈਸ਼ਨਲ ਟਰੈਕਟਰਸ ਲਿਮਟਿਡ ਹੁਸ਼ਿਆਰਪੁਰ, ਸੋਨਾਲਿਕਾ ਜਿਹੜਾ ਤੁਸੀਂ ਬ੍ਰਾਂਡ ਨੇਮ ਤੋਂ ਮਸ਼ਹੂਰ ਹੋਵੋਗੇ, AS Mittal ਹੈਗੇ ਉਹਨਾਂ ਦੇ MD, ਉਹਨਾਂ ਨੂੰ ਅਸੀਂ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਜਿਹੜੀ ਅੱਜ ਦੀ ਲਾਸਟ ਕਮੇਟੀ ਹੈ, ਉਹ ਹੈਗੀ ਫਰਨੀਚਰ ਐਂਡ ਪਲਾਈ ਇੰਡਸਟਰੀ। ਉਹਦੇ ਵਿੱਚ ਵਰਗੋ ਪੈਨਲਜ਼ ਹੈ, ਇਹ ਵੀ ਹੁਸ਼ਿਆਰਪੁਰ ਦੀ ਕੰਪਨੀ ਹੈ ਤੇ ਨਰੇਸ਼ ਤਿਵਾੜੀ ਜੀ ਹੈਗੇ, ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਇਹ ਕਮੇਟੀਆਂ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲ ਹੈ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ ਕਿ ਇਹ ਇੰਡਸਟਰੀ ਹੋਰ ਗਰੋ ਕਰੇ ਔਰ ਨਵੇਂ ਇਨਵੈਸਟਰ ਵੀ ਇਸ ਇੰਡਸਟਰੀ ਵਿੱਚ ਸਾਡੇ ਸੂਬੇ 'ਚ ਆਉਣ। ਹਰ ਕਮੇਟੀ ਦੇ ਨਾਲ ADC will act as member secretary। ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ADC ਉਹਨਾਂ ਨਾਲ ਲਗਾਏ ਆ, ਜਲੰਧਰ ਦੇ ਹੈ ਤਾਂ ADC Jalandhar ਲਗਾਏ ਆ। ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗਸ ਔਰ ਜਿਹੜੇ ਮਿੰਟਸ ਹੈ ਉਹ ਡਰਾਫਟ ਕਰਨਗੇ। ਔਰ ਇਹ ਸਾਰੀ ਕਮੇਟੀਜ਼ ਜਿੰਨੀਆਂ ਹੈਗੀਆਂ, ਇਹ 6 ਅੱਜ ਦੀਆਂ ਤੇ 3 ਪਹਿਲਾਂ 9 ਹੋ ਗਈਆਂ, 15 ਕਮੇਟੀਜ਼ ਹੋਰ ਹੈ, ਉਹ ਵੀ ਅੰਡਰ ਪ੍ਰੋਸੈਸ ਹੈ ਡਰਾਫਟਿੰਗ ਦੇ। ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ, ਚੇਅਰਮੈਨਾਂ ਨੂੰ ਵੀ, ਮੈਂਬਰਸ ਨੂੰ ਵੀ, ਕਿ 1 ਅਕਤੂਬਰ ਤੱਕ ਸਾਨੂੰ ਇਹਨਾਂ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਹੈ ਸਾਨੂੰ ਦੇ ਦਿੱਤੇ ਜਾਣ, ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਹਨਾਂ ਨੂੰ ਪਾਲਿਸੀ 'ਚ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ। ਔਰ ਸਾਡਾ ਇਹੀ ਉਪਰਾਲਾ ਹੈ, ਕਿਉਂਕਿ ਹਰ ਸੈਕਟਰ ਦਾ ਆਪਣਾ ਪ੍ਰੋਬਲਮਸ ਹੁੰਦੇ, ਹਰ ਇਸ਼ੂਜ਼। ਅੱਗੇ ਕੀ ਹੁੰਦਾ ਸੀ, ਇੱਕ ਬਣ ਜਾਂਦੀ ਸੀਗੀ, ਕਿਸੇ ਨੂੰ ਸੂਟ ਕਰਦੀ ਸੀ ਪਾਲਿਸੀ, ਕਿਸੇ ਨੂੰ ਨਹੀਂ ਕਰਦੀ ਸੀ। ਔਰ ਇਹ ਸਾਰਾ ਜਿਹੜਾ ਉਪਰਾਲਾ ਹੈ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਜ਼ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਇਸ ਟਾਈਮ। ਕੋਈ ਕਿਸੇ ਭਰਾ ਦਾ ਸਵਾਲ ਹੋਵੇ?
ਨਹੀਂ, ਜਿਹੜੇ ਚੇਅਰਮੈਨ ਬਣਾਉਣਗੇ ਜੀ, ਇਹਨਾਂ ਨੂੰ ਕੋਈ ਡੈਜ਼ਿਗਨੇਟ ਵੀ ਕਰੋਗੇ, ਜਿਸ ਤਰੀਕੇ ਨਾਲ ਕਿਸੇ ਨੂੰ ਕੋਈ ਮਿਨਿਸਟਰ ਹੈ, ਕੋਈ ਸਟੇਟ ਮਿਨਿਸਟਰ ਹੈ ਹੈਗੇ ਆ?
ਦੇਖੋ, ਕੋਈ ਐਜ਼ it is designation ਨਹੀਂ ਦਿੱਤੀ ਬਈ ਇਹ ਹੈ, ਪਰ ਬਹੁਤ ਇੱਜ਼ਤ ਮਾਨ ਇਹਨਾਂ ਨੂੰ ਪੂਰਾ ਸਟਾਫ ਦੇ ਰਹੇ ਆ।
ਨਹੀਂ,
ਇਹਨਾਂ ਨੂੰ ਅਸੀਂ ਫਸਟ ਆਫ ਆਲ ਇਹਨਾਂ ਨੂੰ ਇੱਕ ADC ਦਿੱਤਾ, ਫਿਰ general manager, DIC will assist, ਫਿਰ ਇੱਕ ਸੈਕਟਰ ਆਫੀਸਰ ਦਿੱਤਾ। ਮਤਲਬ ਇੱਜ਼ਤ ਮਾਨ ਪੂਰੀ ਹੈ, ਬਟ ਕੋਈ ਡੈਜ਼ਿਗਨੇਸ਼ਨ ਨਹੀਂ ਹੈਗੀ ਐਜ਼ it is. ਹਾਂਜੀ।
ਜੀ, ਹਵਾਈ ਸੇਵਾ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੁਣ ਜਿਹੜੀਆਂ ਚਰਚਾਵਾਂ ਚੱਲਦੀਆਂ ਪਈਆਂ?
ਪਹਿਲਾਂ ਤੁਸੀਂ ਇਹਦੇ ਬਾਰੇ ਸੁਣ ਲਓ, ਫਿਰ ਇਹਦੇ ਬਾਰੇ ਕੋਈ ਕੁਐਸਚਨ ਹੈ ਕਿਸੇ ਹੋਰ ਦਾ ਮੈਨੂੰ ਪੁੱਛ ਲਵੇ, ਉਸ ਤੋਂ ਬਾਅਦ ਫਿਰ ਮੈਂ ਹੋਰ ਇਸ਼ੂਜ਼ ਲਵਾਂ।
ਇਹਨਾਂ ਦਾ ਆਫਿਸ ਇਹਨਾਂ ਨੂੰ ਕੋਈ ਆਫਿਸ ਵੀ ਚੰਡੀਗੜ੍ਹ ਦੋਗੇ ਜਾਂ ਕਿਤੇ?
ਚੰਡੀਗੜ੍ਹ ਜੀ, ਜਦੋਂ ਇਹ ਚੰਡੀਗੜ੍ਹ ਆ ਕੇ ਮੀਟਿੰਗ ਕਰਨਾ ਚਾਹਣ, ਇਹਨਾਂ ਨੂੰ ਪੂਰੀ ਫੈਸਿਲਿਟੀ, ਪੂਰਾ ਉਦਯੋਗ ਭਵਨ ਇਹਨਾਂ ਦੀ ਸਰਵਿਸ ਤੇ ਹੈ। ਇਹ ਉੱਥੇ ਆ ਕੇ ਕਾਨਫਰੰਸ ਰੂਮ ਯੂਜ਼ ਕਰਨ, ਆਫਿਸ ਯੂਜ਼ ਕਰਨ, ਮੇਰਾ ਆਫਿਸ ਯੂਜ਼ ਕਰਨ, ਜੋ ਮਰਜ਼ੀ ਕਰਨ, ਪੂਰਾ ਇੱਜ਼ਤ ਮਾਨ ਇਹ ਕਮੇਟੀਆਂ ਨੂੰ ਮਿਲੇਗਾ। ਔਰ ਸਾਡੀ ਸਿਰਫ ਇਹੀ ਰਿਕੁਐਸਟ ਹੈ ਦੁਬਾਰਾ ਦੁਬਾਰਾ ਇਹਨਾਂ ਨੂੰ ਕਿ 1 ਅਕਤੂਬਰ ਦੀ ਜਿਹੜੀ ਡੈਡਲਾਈਨ ਆ ਉਹ ਪਲੀਜ਼ ਮੀਟ ਕਰ ਦਿੱਤੀ ਜਾਵੇ। ਜਿਹੜੀਆਂ ਅਸੀਂ ਪਿਛਲੀ ਕਮੇਟੀਆਂ ਬਣਾਈਆਂ ਸੀ, ਜੋ ਮੈਨੂੰ ਇਨਫੋਰਮੇਸ਼ਨ ਆ ਰਹੀ, ਉਹਨਾਂ ਨੇ ਕੰਮ ਵੀ ਚਾਲੂ ਕਰ ਦਿੱਤਾ। ਹਾਂਜੀ।
सर, तो इनकी मंथली मीटिंग हुआ करेगी?
ਹਾਂਜੀ,
Every committee will meet Once a month?
ਨਹੀਂ, it's up to the chairman and the committee. They can meet after every 15 days, one month. We don't have that condition. They can meet 10 times, five, doesn't matter. As long as they meet our requested deadline of 1st October.
Sir,
My last question. When we are going to declare the new industrial policy?
ਬਸ ਜੀ, ਇਸ ਤੋਂ ਬਾਅਦ ਜਦੋਂ ਇਹ 1 ਅਕਤੂਬਰ ਤੋਂ ਬਾਅਦ ਆ ਗਏ, ਅਸੀਂ ਇਹ ਸਾਰੇ ਇਹਨਾਂ ਦੇ ਜਿਹੜੇ ਇਹਨਾਂ ਦੇ ਸੁਜੈਸ਼ਨਸ ਹੋਣਗੇ ਇਨਕੋਰਪੋਰੇਟ ਕਰਕੇ ਉਸ ਤੋਂ ਬਾਅਦ ਜਲਦੀ ਕਰਦਾ।
Like
another month, ਨਵੰਬਰ ਚ ਲਾ ਲਓ ਤੁਸੀਂ, ਨਵੰਬਰ ਨੂੰ। ਬਸ ਜੀ, ਠੀਕ ਹੈ ਜੀ।
ਹਾਂਜੀ ਸਰ।
ਹੁਣ ਤੁਸੀਂ ਪੁੱਛੋ ਕੀ ਸਵਾਲ।
ਏਅਰਪੋਰਟ ਦੇ ਇਸ਼ੂ, ਏਅਰਪੋਰਟ ਨੂੰ ਕੀ ਜਿਹੜੀ ਚਰਚਾਵਾਂ ਚੱਲ ਰਹੀਆਂ ਸੀ, ਪੋਸਟਪੋਨ ਹੋ ਗਿਆ ਜੀ ਉਹ?
ਸਰ, 27 ਤਰੀਕ ਨੂੰ ਤੁਸੀਂ ਕਿਹਾ ਸੀਗਾ ਤੇ ਹੁਣ ਪੋਸਟਪੋਨ ਹੋ ਗਿਆ।
ਨਹੀਂ ਜਨਾਬ, ਮੈਂ ਨਹੀਂ ਕਿਹਾ ਸੀ 27 ਤਰੀਕ ਨੂੰ। ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਕਿਹਾ ਸੀ। ਪ੍ਰਾਈਮ ਮਿਨਿਸਟਰ ਆਫਿਸ ਨੇ ਇਹ ਡੇਟ ਫਾਈਨਲਾਈਜ਼ ਕੀਤੀ ਸੀਗੀ, ਪਰ ਕੋਈ ਟੈਕਨੀਕਲ ਇਸ਼ੂ ਕਰਕੇ ਸਾਨੂੰ ਵੀ ਪੂਰੀ ਡਿਟੇਲ 'ਚ ਨਹੀਂ ਦੱਸਿਆ ਗਿਆ, ਇਹ ਪੋਸਟਪੋਨ ਹੋ ਗਈ।
ਸਰ, ਹੁਣ ਕਦ
ਇਹ ਸੈਂਟਰਲ ਗਵਰਨਮੈਂਟ ਤੋਂ ਡੇਟ ਆਈ ਸੀ, ਕੋਈ ਅਸੀਂ ਨਹੀਂ ਦਿੱਤੀ ਸੀ। ਹਾਂਜੀ।
ਕਦ ਤੱਕ ਹੈਗੀ ਉਮੀਦ ਜੀ?
ਕਦੋਂ?
ਨਹੀਂ, ਹੁਣ ਅਸੀਂ ਲੱਗੇ ਹੋਏ ਹਾਂ ਵੀ ਜੋ ਵੀ ਹੈ ਇਹਨੂੰ ਜਲਦੀ ਕਰੋ। ਹੁਣ ਏਅਰ ਇੰਡੀਆ ਨਾਲ ਵੀ ਮੈਂ ਫੋਲੋ ਅਪ ਕਰ ਰਿਹਾ ਸੀ ਕਿ ਤੁਸੀਂ ਵੀ ਆਪਣੀ ਤਿਆਰੀ ਚਾਲੂ ਕਰੋ ਫਲਾਈਟ ਦੀ। ਉਹ ਕਹਿੰਦੇ ਏਅਰਪੋਰਟ ਅਥਾਰਟੀ ਤੋਂ ਸਾਨੂੰ ਇੱਕ ਸਪੈਸੀਫਿਕ ਡੇਟ ਚਾਹੀਦੀ ਹੈ ਤਾਂ ਕਿ ਅਸੀਂ ਟਿਕਟਾਂ ਦੀ ਬੁਕਿੰਗ ਤਾਂ ਪਾ ਸਕੀਏ, ਤਾਂ ਹੀ ਪਾ ਸਕਾਂਗੇ ਵੀ ਕਿਸ ਦਿਨ ਹੋਏਗੀ। ਸੋ ਕੋਈ ਕੋਆਰਡੀਨੇਸ਼ਨ ਹੈ, ਉਹ ਡੀਸੀ ਸਾਹਿਬ ਵੀ ਲੱਗੇ ਹੋਏ, ਮੈਂ ਵੀ ਲੱਗਿਆ, ਤੇ ਹੋਪਫੁਲੀ ਜਲਦੀ ਨਵੀਂ ਡੇਟ ਆ ਜਾਏ।
ਸਰ, ਇੱਕ ਕਈ ਫਰਮਸ ਨੇ ਜਿਹੜੀਆਂ ਉਹ ਬੋਗਸ ਬਿਲਿੰਗ ਦੇ ਵਿੱਚ ਇਨਵੋਲਵ ਨੇ ਤੇ multi crore loss state exchequer ਤੋਂ ਹੋ ਰਿਹਾ ਹੈਗਾ, ਉਹਦੇ ਵਾਸਤੇ ਵੀ
ਕਾਹਦੇ 'ਚ?
ਜੀਐਸਟੀ ਦੀ bogus billing
GST bogus billing.
ਚਲੋ, ਇਹ ਮੇਰੇ ਖਿਆਲ ਫਾਈਨੈਂਸ ਡਿਪਾਰਟਮੈਂਟ ਤੇ ਰੈਵਨਿਊ department ਦਾ ਇਸ਼ੂ ਹੈ।
Sir, being an industry minister, because industrialist involve ਨੇ ਇਹਦੇ ਵਿੱਚ ਤੇ ਉਹ
ਤੇ ਮੈਂ ਤਾਂ ਇੱਕੋ ਰਿਕੁਐਸਟ ਕਰੂੰਗਾ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਕਿ ਜੋ ਕੰਮ ਹੈ ਠੀਕ ਕਰੋ, ਤਾਂ ਕਿ ਨਾ ਤੁਹਾਨੂੰ ਟੈਨਸ਼ਨ ਹੋਵੇ ਨਾ ਪ੍ਰੋਬਲਮ ਹੋਵੇ। ਹਾਂਜੀ।
ਸਰ, ਇੱਕ ਲੋਕਲ ਲੈਵਲ ਤੇ ਵੀ ਇਸ਼ੂਜ਼ ਨੇ ਕਿ ਜਿਹੜਾ MLA, mayor and MC commissioner ਦੇ, ਮਤਲਬ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੇ
ਇਸ਼ੂ ਚੱਲ ਰਹੇ ਤਾਲਮੇਲ ਨਹੀਂ ਸਹੀ ਆਪਸ ਵਿੱਚ।
ਇਸ਼ੂਜ਼ ਚੱਲ ਰਹੇ ਨੇ ਜਿਹੜੇ, ਕਿਉਂਕਿ ਕੱਲ ਵੀ ਐਫਐਨਸੀਸੀ ਮੀਟਿੰਗ ਉਹ ਪੋਸਟਪੋਨ ਕੀਤੀ ਗਈ ਸੀ ਚੱਕਰ ਦੇ ਵਿੱਚ ਕਿ ਉਹਨਾਂ ਦੇ ਆਪਸ ਆਪਣੇ।
ਤੇ ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ ਤੇ ਮੈਂ ਪਤਾ ਕਰਕੇ ਤਾਂ ਹੀ ਦੱਸ ਸਕਦਾ।
ਨਹੀਂ ਨਹੀਂ ਸਰ, ਉਹ ਕਹਿੰਦਾ ਐਸਕੇਪ ਨਾ ਕਰੋ ਤੁਸੀਂ। ਨਹੀਂ, it's a very much important question.
ਨਹੀਂ, ਮੈਨੂੰ ਹੈ ਹੀ ਨਹੀਂ।
ਨਹੀਂ, ਕਿਆ ਇਹਨਾਂ ਨਾਲ ਜਿਹੜਾ ਅਖਬਾਰਾਂ ਵਿੱਚ ਛਪਿਆ ਉਹੀ ਲਾ ਲਓ, ਅਖਬਾਰ ਤਾਂ ਪੜ੍ਹਦੇ ਹੋ, ਜਿਹੜਾ ਕੁਝ ਇਹ ਹੋਇਆ ਹੈ, ਇਹ ਇਹਨਾਂ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹਿੱਟ ਨਹੀਂ ਹੋਈ?
ਹਾਂ, ਨਹੀਂ, ਡਿਵੈਲਪਮੈਂਟ ਨਹੀਂ ਹਿੱਟ ਹੋਣ ਦੇਵਾਂਗੇ। ਜੇ ਕਿਸੇ ਦੇ ਪਰਸਨਲ ਇਸ਼ੂਜ਼ ਹੈ, ਬੈਠ ਕੇ ਸੌਰਟ ਆਊਟ ਹੋ ਜਾਏ।
ਨਹੀਂ ਸਰ, ਉਹਨਾਂ ਨੇ ਵਾਕਆਊਟ ਕਰ ਦਿੱਤਾ, ਮੇਅਰ, ਡਿਪਟੀ ਮੇਅਰ ਨੇ ਔਰ ਸੀਨੀਅਰ ਡਿਪਟੀ ਮੇਅਰ ਨੇ।
ਚਲੋ, ਮੈਂ ਦੇਖ
ਸਰ, ਇੱਕ ਹਲਵਾਰਾ ਏਅਰਪੋਰਟ ਦੀ ਗੱਲ ਕਰਦੇ ਹਾਂ ਸਰ, ਜਿਹੜਾ ਉਹਦਾ ਅਪਰੋਚ ਹੈ Punjab ਤੋਂ ਲੁਧਿਆਣਾ ਤੋਂ ਲੈ ਕੇ ਆਪਾਂ ਉੱਥੇ 40 ਕਿਲੋਮੀਟਰ ਦਾ ਸਟ੍ਰੈਚ ਹੈਗਾ, ਉਹ ਟਰੈਵਲ ਕਾਫੀ ਹਰਡਲ ਹੈਗੀਆਂ ਉਹਦੇ ਲਈ। ਉਹਦੇ ਲਈ ਆਪਾਂ ਕੀ ਕਰ
ਨਹੀਂ, ਕੋਈ ਹਰਡਲ ਨਹੀਂ। ਦੇਖੋ, ਜਿੱਥੇ ਤੱਕ ਆਪਾਂ ਲੈਫਟ ਹਲਵਾਰਾ ਮੁੜਦੇ, NHAI national highway ਹੈ, ਕੋਈ ਹਰਡਲ ਨਹੀਂ।
ਜਦੋਂ ਸਰ ਆਪਾਂ ਹਾਂਜੀ ਸਰ, ਜਿਹੜਾ ਉੱਥੇ ਆਪਣਾ ਸਰਵਿਸ ਰੋਡ ਹੈਗਾ, ਤੁਸੀਂ ਜਦੋਂ ਮੈਂ ਵੀ ਗਿਆ ਉਹਦੇ ਉੱਤੇ, ਉੱਥੇ ਸਰ ਸਰਵਿਸ ਰੋਡ।
ਜਦੋਂ ਲੈਫਟ ਮੁੜ ਗਏ, ਉੱਥੇ ਵੀ ਕੋਈ ਹਰਡਲ ਨਹੀਂ। ਨਹੀਂ, ਸਰਵਿਸ ਰੋਡ ਤਾਂ ਸਿਰਫ ਇੱਕ ਪੈਚ ਹੈ ਜਿੱਥੋਂ ਰਾਈਟ ਮੁੜ ਕੇ ਏਅਰਪੋਰਟ ਤੱਕ ਜਾਣਾ ਹੁੰਦਾ। ਉਹ ਪਹਿਲੀ ਗੱਲ ਤਾਂ ਉਹ ਸਰਵਿਸ ਰੋਡ ਅਸੀਂ ਸਾਰੀ ਰੀਲੇ ਹੋ ਰਹੀ ਹੈ, ਠੀਕ ਹੋ ਰਹੀ। ਬਟ ਜਿਹੜਾ NHAI ਬਣ ਰਿਹਾ, ਇੱਕ ਤਾਂ ਲੁਧਿਆਣਾ ਬਠਿੰਡਾ ਬਣ ਰਿਹਾ, ਇੱਕ ਬਣ ਰਿਹਾ ਦਿੱਲੀ ਕਟਰਾ, ਇਹ ਸਾਰਿਆਂ ਦਾ ਰਸਤਾ ਹਲਵਾਰਾ ਏਅਰਪੋਰਟ ਜਾਏਗਾ।
ਹਾਂਜੀ, ਦਿੱਲੀ ਕਟਰਾ।
ਵਨਸ they are complete ਤਾਂ you will another 15 minutes will be saved. ਕੰਮ ਚੱਲ ਰਿਹਾ, ਜਲਦੀ ਖਤਮ ਹੋ ਜਾਏਗਾ 2-3 ਮਹੀਨਿਆਂ ਵਿੱਚ।
मिनिस्टर साहब, ये जो बोल रहे हैं कि आपने बोला 27 को इनॉग्रेशन होगा, बीजेपी कांग्रेस कह रही है कि आपने मतलब जल्दबाजी में क्रेडिट लेने के लिए ये किया, मतलब
ਨਹੀਂ, ਇਹ ਮੈਂ ਤੁਹਾਨੂੰ ਆਫੀਸ਼ੀਅਲ ਕਮਿਊਨੀਕੇਸ਼ਨ ਦਿਖਾ ਸਕਦਾ ਏਅਰਪੋਰਟ ਅਥਾਰਟੀ ਆਫ ਇੰਡੀਆ ਤੋਂ, ਉਹਨਾਂ ਤੋਂ ਡੇਟ ਆਈ ਸੀ, ਕੋਈ ਜਲਦਬਾਜ਼ੀ 'ਚ ਨਹੀਂ ਕਿਸੇ ਨੇ ਅਨਾਉਂਸ ਕੀਤਾ।
फिर अब कब है इसका इनॉग्रेशन?
ਨਹੀਂ, ਉਹ ਹੁਣ ਡੇਟ ਪ੍ਰਾਈਮ ਮਿਨਿਸਟਰ ਆਫਿਸ, ਮਤਲਬ ਏਅਰਪੋਰਟ ਅਥਾਰਟੀ ਤੋਂ ਆਣੀ ਹੈ, but they will give the date when they get from Prime Minister office. ਇਹਦੇ 'ਚ ਮੈਂ ਕੀ ਕ੍ਰੈਡਿਟ ਲਿੱਤਾ? ਜੇ ਮੈਂ ਡੇਟ ਅਨਾਉਂਸ ਕਰਤੀ, ਏਅਰਪੋਰਟ ਅਥਾਰਟੀ ਨੇ ਜੋ ਦਿੱਤੀ। नहीं, जल्दीबाजी तो तब हो अगर हमारे पास ऑफिशियल कम्युनिकेशन नहीं आई। डिप्टी कमिश्नर के पास ऑफिशियल कम्युनिकेशन आई, उन्होंने मुझे दे दिया, मैंने आप लोगों को बता दिया। आगे से वेट कर लिया करेंगे दूसरी तीसरी कम्युनिकेशन लेने से।
सर, बेटर है वो आप लेटर भी आप आउट करो,
हाँ,
कर देते हैं, कर देते हैं, आज ही भेज देंगे आपको।
वो ज़्यादा बेटर।
ਸਰ, ਜਿਹੜੇ ਲੋਕ ਸਭਾ ਮੈਂਬਰ ਨੇ ਅਮਰ ਸਿੰਘ, ਉਹ ਕਹਿੰਦੇ ਅਨਕੰਪਲੀਟ ਆ, ਇਸ ਕਰਕੇ ਜਿਹੜਾ ਇਹ ਡਿਲੇ ਹੋਇਆ ਹੈ।
क्योंकि एलिगेशन लगती है ना कि हाँ जी।
ਨਹੀਂ, ਜਦੋਂ ਉਹਨਾਂ ਨੇ ਡੇਟ ਫਾਈਨਲ ਕੀਤੀ, ਉਦੋਂ ਨਹੀਂ ਉਹਨਾਂ ਨੂੰ ਪਤਾ ਸੀ ਕੰਪਲੀਟ ਹੈ, ਇਨਕੰਪਲੀਟ ਹੈ। ਏਅਰਪੋਰਟ ਅਥਾਰਟੀ ਦੇ ਇੱਥੇ ਆਫੀਸਰ ਬੈਠੇ ਆ, ਉਹਨਾਂ ਦੇ ਆਫੀਸਰ ਸਾਰੇ ਦੇਖ ਰਹੇ ਆ, ਉਹਨਾਂ ਦੀ ਰਿਪੋਰਟ ਤੇ ਹੀ ਉਹਨਾਂ ਨੇ ਡੇਟ ਲਿੱਤੀ ਹੋਣੀ। ਪ੍ਰਾਈਮ ਮਿਨਿਸਟਰ ਸਾਹਿਬ ਤੋਂ ਲੈ ਰਹੇ ਆ ਡੇਟ। ਕੋਈ ਇਹ ਤਾਂ ਹੈ ਨਹੀਂ ਵੀ ਕੋਈ ਉਹਨਾਂ ਦੇ ਅਫਸਰ ਨੂੰ ਗਲਤੀ ਲੱਗ ਗਈ, ਕਿਤੇ ਲੱਗ ਗਈ। It means they are at fault. It's not incomplete, airport is complete. ਬਾਕੀ ਥੋੜੇ ਥੋੜੇ ਉਹ ਕਹਿੰਦੇ ਰਹਿੰਦੇ ਇਹ ਵੀ ਕਰ ਲਓ, ਉਹ ਵੀ ਕਰ ਲਓ, ਬਟ ਏਅਰਪੋਰਟ is complete. ਹਾਂਜੀ।
ਇਹਦਾ ਕਹਿਣ ਦਾ ਮਤਲਬ ਸਰ, ਜਲਦਬਾਜ਼ੀ ਡੇਟ ਦੇ ਦਿੱਤੀ ਗਈ ਸੀਗੀ, ਇਨਕੰਪਲੀਟ ਸੀ ਤਾਂ। ਜੇ ਇਨਕੰਪਲੀਟ ਸੀਗਾ ਤੇ ਫਿਰ ਜਲਦਬਾਜ਼ੀ ਡੇਟ ਦੇ ਦਿੱਤੀ ਗਈ ਉਹਨਾਂ ਵੱਲੋਂ।
ਨਹੀਂ, ਫਿਰ ਇਹ ਤਾਂ ਜਿਨ੍ਹਾਂ ਨੇ ਦਿੱਤੀ ਉਹਨਾਂ ਨੂੰ ਪੁੱਛੋ ਨਾ, ਕੋਈ ਛੋਟੀ ਏਜੰਸੀ ਤੋਂ ਤਾਂ ਡੇਟ ਆਈ ਨਹੀਂ। ਚਲੋ ਠੀਕ ਹੈ ਜੀ, thank you very much.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਅੱਜ ਇੱਕ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਤੋਂ ਸਿਲਸਿਲਾ ਅਸੀਂ ਚਾਲੂ ਕੀਤਾ ਸੀ ਕਮੇਟੀਆਂ ਬਣਾਉਣ ਦਾ ਇੰਡਸਟਰੀ ਰਿਲੇਟਡ। ਤਿੰਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ, ਉਹ ਟੈਕਸਟਾਈਲ ਰਿਲੇਟਡ ਸੀ, ਇੱਕ ਸਪਿਨਿੰਗ ਤੇ ਵੀਵਿੰਗ, ਇੱਕ ਡਾਈਂਗ ਐਂਡ ਫਿਨਿਸ਼ਿੰਗ ਤੇ ਤੀਜੀ ਅਪੈਰਲ ਦੀ।
ਅੱਜ ਅਸੀਂ ਉਸ ਸਿਲਸਿਲੇ 'ਚ 6 ਕਮੇਟੀਆਂ ਦੀ ਅਨਾਉਂਸਮੈਂਟ ਹੋਰ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰ ਗੁੱਡਸ। ਇਹਦੇ 'ਚ 12 ਮੈਂਬਰ ਹੈਗੇ। ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ, ਉਹ ਰਜੇਸ਼ ਖਰਬੰਦਾ ਜੀ ਹੈਗੇ ਲਿਵੀਆ ਸਪੋਰਟਸ ਜਲੰਧਰ ਤੋਂ, ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ। ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ, ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੱਤੀ ਹੈ। ਉਸ ਤੋਂ ਬਾਅਦ ਹੈਂਡ ਟੂਲਸ ਦੀ ਇੱਕ ਕਮੇਟੀ ਬਣਾਈ ਹੈ ਅਸੀਂ, ਮਸ਼ੀਨ ਐਂਡ ਹੈਂਡ ਟੂਲਸ ਦੀ। ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਏ ਆ, ਉਹ ਅਸ਼ਵਨੀ ਕੁਮਾਰ ਹੈ। ਉਹ ਪ੍ਰੈਜ਼ੀਡੈਂਟ ਵੀ ਰਹੇ ਹੈ FIEO ਦੇ, ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਔਰ ਵਿਕਟਰ ਫੋਰਜਿੰਗਸ ਇਹਨਾਂ ਦੀ ਕੰਪਨੀ ਹੈ ਜਲੰਧਰ ਤੋਂ, ਉਹਨਾਂ ਨੂੰ ਚੇਅਰਮੈਨ ਬਣਾਇਆ। ਤੀਜੀ ਜਿਹੜੀ ਕਮੇਟੀ ਹੈ, ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ। ਉਹਦੇ ਵਿੱਚ LT foods ਦੇ ਦਾਵਤ ਰਾਈਸ, ਦਾਵਤ ਦੇ ਨਾਮ ਤੋਂ ਜ਼ਿਆਦਾ ਮਸ਼ਹੂਰ ਆ ਪੂਰਾ ਬ੍ਰਾਂਡ, ਇਹ ਅੰਮ੍ਰਿਤਸਰ ਤੋਂ ਹੈਗੇ ਅਸ਼ੋਕ ਅਰੋੜਾ, ਉਹਨਾਂ ਨੂੰ ਚੇਅਰਮੈਨ ਇਸ ਕਮੇਟੀ ਦਾ ਬਣਾਇਆ। ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹੌਸਪਿਟੈਲਿਟੀ ਹੈ। ਇਹਦੇ 'ਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ, ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ Punjab.